ਜਿਹੜੇ ਗੋਦਾਮ ਨੂੰ ਤੁਸੀਂ ਸੀਲ ਕਰਦੇ ਵੇਖ ਰਹੇ ਹੋ, ਇਸ ਗੋਦਾਮ ਦੇ ਵਿੱਚ ਪੁੱਠਾ ਕੰਮ ਚੱਲ ਰਿਹਾ ਸੀ ਜੋ ਲੋਕਾਂ ਦੀ ਸਿਹਤ ਨੂੰ ਬਰਬਾਦ ਕਰਦਾ ਸੀ। ਤਾਂ ਜਿਵੇਂ ਹੀ ਇਸ ਦੀ ਸੂਚਨਾ ਵਿਭਾਗ ਨੂੰ ਮਿਲਦੀ ਆ ਤਾਂ ਮੌਕੇ ਤੇ ਪਹੁੰਚ ਕੇ ਛਾਪਾ ਮਾਰਿਆ ਤਾਂ ਅੰਦਰਲਾ ਸਮਾਨ ਦੇਖ ਉਹਨਾਂ ਦੇ ਪਸੀਨੇ ਛੁੱਟ ਗਏ। ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲੈਂਦੇ ਹੋਏ ਇਸ ਗੋਦਾਮ ਨੂੰ ਸੀਲ ਕਰ ਦਿੱਤਾ ਹੈ। ਦਰਅਸਲ ਲਹਿਰਾ ਗਾਗਾ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਸਿੰਥੈਟਿਕ ਦੁੱਧ ਬਣਾਉਣ ਵਾਲੇ ਗੋਦਾਮ ਤੇ ਛਾਪਾ ਮਾਰਿਆ ਤਾਂ ਵੱਡੀ ਮਾਤਰਾ ਦੇ ਵਿੱਚ ਉੱਥੇ ਸਿੰਥੈਟਿਕ ਦੁੱਧ ਬਣਾਉਣ ਵਾਲਾ ਸਮਾਨ ਅਤੇ ਰਿਫਾਈਨਡ ਤੇਲ ਕਰਨ ਵਾਲਾ ਸਮਾਨ ਬਰਾਮਦ ਕੀਤਾ। ਤਾਂ ਕਾਰਵਾਈ ਕਰਦੇ ਹੋਏ ਉਹਨਾਂ ਨੇ ਗੋਦਾਮ ਨੂੰ ਸੀਲ ਕਰ ਦਿੱਤਾ ਗਿਆ। ਜਦ ਤੱਕ ਉਹ ਪਹੁੰਚਦੇ ਉਦੋਂ ਤੱਕ ਦੁੱਧ ਦਾ ਟੈਂਕਰ ਲੈ ਕੇ ਗੋਦਾਮ ਦਾ ਮਾਲਿਕ ਪਹਿਲਾਂ ਹੀ ਉੱਥੋਂ ਚਲਾ ਗਿਆ ਸੀ, ਜਿਸ ਦੀ ਜਾਣਕਾਰੀ ਡਾਕਟਰ ਬਲਜੀਤ ਸਿੰਘ ਨੇ ਸਾਂਝੀ ਕੀਤੀ ਹੈ।
ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਲਹਿਰਾ ਗਾਗਾ ਦੇ ਕੋਲ ਪਿੰਡ ਕੋਟਾ ਡੇਲ ਹੈ, ਜਿੱਥੇ ਕਿ ਕੋਈ ਬੰਦਾ ਦੁੱਧ ਤਿਆਰ ਕਰਕੇ ਲਹਿਰਾ ਗਾਗਾ ਵਿਖੇ ਰੋਜ਼ ਸਪਲਾਈ ਕਰਦਾ ਹੈ ਟੈਂਕਰਾਂ ਵਿੱਚ ਭਰ ਭਰ ਕੇ।
ਜੀ।
ਤੇ ਅੱਜ ਤਕਰੀਬਨ ਸਵੇਰੇ 6:30 ਵਜੇ ਜਦੋਂ ਅਸੀਂ ਇੱਥੇ ਆਏ, ਕੁਛ ਚਿਰ ਪਹਿਲਾਂ ਉਹ ਲੈ ਚਲਾ ਗਿਆ ਸੀ ਤੇ ਅਸੀਂ ਉਹਨੂੰ ਵਾਰ-ਵਾਰ ਫੋਨ ਵੀ ਕੀਤਾ ਤੇ ਉਹਨੇ ਆਉਣ ਤੋਂ ਆਨਾਕਾਨੀ ਕੀਤੀ ਤੇ ਹੁਣ ਉਹਨੇ ਜਵਾਬ ਦਿੱਤਾ ਮੈਂ ਨਹੀਂ ਆਉਂਦਾ। ਇਸ ਕਰਕੇ ਅਸੀਂ ਉਹਨੂੰ ਸੀਲ ਕਰਕੇ ਜਾ ਰਹੇ ਹਾਂ।
ਸਰ, ਉਹਨਾਂ ਦੇ ਕਿੰਨੇ ਗੇਟ ਹੈਗੇ ਜਿਹੜੇ ਸੀਲ ਕੀਤੇ ਗਏ ਨੇ ਤੇ ਸਮਾਨ ਕੀ ਕੁਝ ਨਜ਼ਰ ਆਇਆ ਤੁਹਾਨੂੰ ਇਹਦੇ ਵਿੱਚ?
ਜਿੱਥੇ ਇਹ ਸਾਰਾ ਆਪਣਾ ਇਹ ਪ੍ਰੋਸੀਜਰ ਕਰਦਾ ਸੀ, ਉਹਦੇ ਦੋ ਗੇਟ ਨੇ। ਉਹਦੇ ਵਿੱਚ ਤਕਰੀਬਨ ਰਿਫਾਈਨਡ ਆਇਲ ਤੇ ਸਕਿਮਡ ਮਿਲਕ, ਜਿਹਨੂੰ ਸੁੱਕਾ ਦੁੱਧ ਕਹਿੰਦੇ ਆ, ਤੇ ਗੈਸ ਸਿਲੰਡਰ ਤੇ ਦੁੱਧ ਦੀਆਂ ਕੇਨੀਆਂ, ਉਹ ਸਾਰੀਆਂ ਤਕਰੀਬਨ ਅਸੀਂ ਗੇਟ ਦੇ ਨੀਚੋਂ ਦੇਖਿਆ ਤਾਂ ਉਹ ਸਾਰਾ ਉੱਥੇ ਪਿਆ ਹੈ, ਤਾਂ ਅਸੀਂ ਉਹਨੂੰ ਸੀਲ ਕਰ ਦਿੱਤਾ ਗਿਆ।
ਸਰ, ਇਹ ਦੁੱਧ ਕਿੱਥੇ ਜਾਂਦਾ ਸੀਗਾ, ਕੁਝ ਪਤਾ ਲੱਗਿਆ ਹੈ? ਕਿੰਨੀ ਕਿੰਨੀ ਕੁਆਂਟੀਟੀ 'ਚ ਦੁੱਧ ਬਣਦਾ ਸੀਗਾ? ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਟੈਂਕਰ ਲੈ ਕੇ ਆਉਂਦੇ ਸੀਗੇ।
ਹਾਂ, ਜਿਹੜੀ ਸਾਨੂੰ ਸੂਚਨਾ ਮਿਲੀ ਸੀ ਉਹਦੇ 'ਚ ਇਹ ਸੀ ਵੀ ਇਹ ਦੋ ਤਿੰਨ ਟੈਂਕਰ ਬਣਾ ਕੇ ਲਹਿਰਾ ਗਾਗਾ ਵਿਖੇ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦੇ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੈ ਜੀ ਫਿਲਹਾਲ?
ਦੇਖੋ, ਅਸੀਂ ਇਹ ਜਿਹੜਾ ਸਾਰਾ ਇਹ ਦੋਨੇ ਗੇਟ ਜਿਹੜੇ ਅਸੀਂ ਸੀਲ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਏਗਾ, ਅਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਇਹਨਾਂ ਨੂੰ ਖੋਲਾਂਗੇ ਤੇ ਸੈਂਪਲਿੰਗ ਇਹਦੀ ਫਿਰ ਦੁਬਾਰਾ ਸੈਂਪਲਿੰਗ ਕਰਾਂਗੇ।
ਡਾਕਟਰ ਸਾਹਿਬ, ਕੋਈ ਟੈਂਕਰ ਨੰਬਰ ਮਿਲਿਆ ਤੁਹਾਨੂੰ ਵੀ ਕੋਈ ਗੱਡੀ ਨੰਬਰ ਮਿਲੇ ਹੋਣ, ਕੋਈ ਉਹਨਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿੱਥੇ ਗਏ ਆ ਉਹ ਟੈਂਕਰ, ਭਾਲ ਕੀਤੀ ਹੋਵੇ?
ਨਹੀਂ, ਉਹ ਸਾਨੂੰ ਨੰਬਰ ਆ ਜਾਏਗਾ, ਅਸੀਂ ਇਹ ਉੱਪਰ ਮੈਸੇਜ ਕਨਵੇ ਕਰ ਦਿੱਤਾ ਤੇ ਜਦੋਂ ਆਇਆ ਤਾਂ ਅਸੀਂ ਉਹ ਜਿਹੜੇ ਗੱਡੀ ਹੈ ਉਹਨੂੰ ਵੀ ਉਹਦੇ ਤੇ ਵੀ ਕਾਰਵਾਈ ਜਿਹੜੀ ਹੋਊਗੀ ਆਰਟੀਓ ਸਾਹਿਬ ਨਾਲ ਗੱਲ ਕਰਕੇ ਕਰਾਂਗੇ।
ਪਰ ਜਿੱਥੇ ਇਹ ਮਾਲ ਦਿੰਦੇ ਸੀਗੇ ਜੀ, ਕਿ ਉਹਨਾਂ 'ਤੇ ਵੀ ਕਾਰਵਾਈ ਹੋਊਗੀ ਜਿਹੜੇ ਮਾਲ ਲੈਂਦੇ ਸੀਗੇ ਜਾਂ?
ਹਾਂ, ਉਹ ਅਸੀਂ ਹੁਣ ਲਹਿਰੇ ਗਾਗੇ ਜਾਂਦੇ ਹਾਂ, ਉੱਥੇ ਅਸੀਂ ਪਤਾ ਕਰਾਂਗੇ ਵੀ ਇਹ ਸਪਲਾਈ ਕਿੱਥੇ ਕਰਦਾ ਸੀ।
ਸਰ, ਇੱਕ ਕੁਐਸਚਨ ਸੀਗਾ ਵੀ ਇਹ ਤੁਸੀਂ ਪਿੰਡ ਦੇ ਵਿੱਚ ਕਾਰਵਾਈ ਕੀਤੀ ਹੈ, ਇਹਦਾ ਪਿੰਡ ਦਾ ਕੋਈ ਮੋਹਤਬਰ ਬੰਦਾ ਜਾਂ ਕੋਈ ਪੰਚਾਇਤ ਜਾਂ ਕੋਈ ਸਰਪੰਚ ਮੌਕੇ ਤੇ?
ਹਾਂ, ਸਾਡੇ ਨਾਲ ਪੁਲਿਸ ਟੀਮ ਸਾਰੀ ਨਾਲ ਹੈ, ਇਹਨਾਂ ਨੂੰ ਅਸੀਂ ਨਾਲ ਲੈ ਕੇ ਆਏ ਸੀ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਸੀ ਤੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੀ ਸਾਰੀ ਕਾਰਵਾਈ ਹੋਈ ਹੈ।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਮਿਲਾਵਟਖੋਰੀ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਹੈ। ਇਸ ਦੇ ਨਾਲ ਲੋਕਾਂ ਦੀ ਸਿਹਤ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਲਹਿਰਾ ਗਾਗਾ ਤੋਂ ਅਨਿਲ ਜੈਨ ਦੀ ਰਿਪੋਰਟ।